ਆਖਿਰ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਮੇਰੇ 'ਚ ਕਮੀ ਕੀ ਸੀ ਮੇਰੇ ਦੋਸਤ।
ਕੋਈ ਕਮੀ ਨਹੀਂ, ਛੋਟੇ ਹੁੰਦੇ ਭਾਵੇਂ ਤੇਰੇ 'ਚ ਕੋਈ ਵਿਟਾਮਿਨ ਵਟੂਮਨ ਦੀ ਕਮੀ ਰਹੀ ਹੋਵੇ।
gippy grewal ਦੀ ਬਾਹ ਤੇ ਲੱਗੀ ਡਰਿੱਪ ਨੂੰ ਵੇਖ ਕੇ ਉਹਨਾਂ ਦੇ Fans ਇੱਕ ਵਾਰੀ ਬੜੇ ਹੈਰਾਨ ਅਤੇ ਪਰੇਸ਼ਾਨ ਹੋ ਗਏ ਨੇ। ਪੰਜਾਬੀ ਫਿਲਮ ਇੰਡਸਟਰੀ ਦੇ ਦੇਸੀ ਰੌਕ ਸਟਾਰ gippy grewal ਜੀ ਨੇ ਆਪਣੇ ਹਾਲ ਹੀ ਵਿੱਚ ਇੰਸਟਾਗ੍ਰਾਮ ਅਕਾਊਂਟ ਤੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਨੇ, ਜਿੱਥੇ ਕਿ ਉਹਨਾਂ ਦੀ ਬਾਹ ਤੇ ਡਰਿੱਪ ਲੱਗੀ ਹੋਈ ਹੈ, ਜਿਸ ਨੂੰ ਵੇਖ ਕੇ ਕਿ ਉਹਨਾਂ ਦੇ Fans ਹੈਰਾਨ ਹੋ ਗਏ ਨੇ। gippy grewal ਦੇ ਨਾਲ ਪ੍ਰਿੰਸ ਕਮਲਜੀਤ ਵੀ ਉਹਨਾਂ ਦੇ ਨਾਲ ਬੈਠੇ ਹੋਏ ਨਜ਼ਰ ਆਏ ਨੇ। ਦੱਸ ਦਈਏ ਕਿ gippy grewal ਨੇ ਇਸ ਤਸਵੀਰਾਂ ਨੂੰ ਸਾਂਝੀਆਂ ਕਰਦਿਆਂ ਕੈਪਸ਼ਨ ਦੇ ਵਿੱਚ ਲਿਖਿਆ, "ਦੇਖੋ ਕਿਸ ਚੀਜ਼ ਦੀ ਕਮੀ ਪੂਰੀ ਕੀਤੀ ਜਾ ਰਹੀ ਹੈ।" ਕਮੈਂਟ ਬਾਕਸ ਦੇ ਵਿੱਚ ਵੀ ਉਹਨਾਂ ਦੇ Fans ਉਹਨਾਂ ਦਾ ਹਾਲ ਚਾਲ ਪੁੱਛਣ ਲੱਗੇ। ਕੁਝ ਕੁ ਯੂਜ਼ਰ ਲਿਖ ਰਹੇ ਨੇ ਗੈਟ ਵੈਲ ਸੂਨ, ਅਤੇ ਉੱਥੇ ਹੀ ਇੱਕ ਵੀਰ ਨੇ ਫਨੀ ਕਮੈਂਟ ਕੀਤਾ, ਛੋਟੇ ਹੁੰਦੇ ਕੋਈ ਵਿਟਾਮਿਨ ਦੀ ਕਮੀ ਕੁਮੀ ਰਹਿ ਗਈ ਹੋਣੀ ਆ, ਅਤੇ ਕੁਝ ਕੁ ਉਹਨਾਂ ਦੀ ਸਿਹਤ ਲਈ ਅਰਦਾਸ ਕਰਨ ਲੱਗੇ। ਬਾਕੀ ਤੁਹਾਡਾ ਇਸ ਵੀਡੀਓ ਨੂੰ ਦੇਖ ਕੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਇੱਕ ਵਾਰੀ ਜ਼ਰੂਰ ਸਾਂਝੀ ਕਰਿਓ ਜੀ।